ਬਰੀਕ ਮਾਲ 30 ਥਾਲ 50 ਗਲਾਸ 30 ਚਮਚੇ ਚਾਰ ਜਾਗਾਂ ਚਾਰ ਬਾਲਟੀਆਂ।
ਗੁਰਦੁਆਰੇ ਤੇ ਗਏ ਲਿਆ ਆਪਾਂ ਚਾਰ
ਤਿੰਨ ਤਿੰਨ ਦੇਗੀਆਂ ਟਾਪੇ ਆ। ਇੱਕ ਮੈਂ ਕਿਹਾ ਲੋਹਾ ਟਾਪਾ, ਦੋ ਅਲਮੀਨੀਅਮ ਆ।
ਕੱਟ ਖਾਓ। ਵਿਆਹ ਲੰਘ ਗਿਆ।
ਬਸ
ਜਾਗੋ ਹੋ ਗਈ।
ਵਿਆਹ 'ਚ ਤੇ ਖਾਧਾ ਨਹੀਂ ਗਿਆ ਤਾਂ ਹੀ ਤਾਂ ਹੁਣ ਖਾ ਰਹੀ ਹਾਂ।
ਇੱਧਰ ਤਾਂ ਦਿਮਾਗ ਦੀਆਂ ਨਸਾਂ ਇਹ ਕਹਿੰਦੀ ਮੇਰੇ ਦਿਮਾਗ ਦੀਆਂ ਨਸਾਂ ਉੱਠ ਗਈਆਂ ਦਿਮਾਗ ਦੀਆਂ ਨਸਾਂ ਦੇਖੋ।
ਉੱਥੇ ਦੇਖ ਕੇ ਬੁਲਾ ਕੇ ਲਾਉਣੇ।
ਤੈਂ ਕੁਛ ਬਣਾਇਆ ਮੈਂ ਦੇਖ ਲਵਾਂ।
ਕੀ ਬਣਾਇਆ?
ਮੈਨੂੰ ਨਹੀਂ ਪਤਾ ਤੈਂ ਕੀ ਬਣਾਇਆ ਮੈਨੂੰ ਕੋਈ ਪਤਾ ਨਹੀਂ ਹੈਗਾ।
ਵਲੌਗ ਕੀ ਬਣਾਇਆ ਸੀ?
ਬਲੌਗ।
ਹਾਂ ਠੀਕ ਆ ਦਿਖਾਉਣੀ ਆ।
ਮਾਰਦੇ ਗੱਲਾਂ।
ਕਮਲ ਦਾ ਆਹ ਨਾਈਟ ਸੂਟ ਹੀ ਨਹੀਂ ਚੇਂਜ ਹੋਇਆ ਪੂਰੇ ਵਿਆਹ 'ਚ।
ਕਰ ਲੈਣਾ ਸਾਨੂੰ ਆਪਣੀ
ਉਹ ਨਹੀਂ ਨਹੀਂ ਤੁਸੀਂ ਆਏ ਹੋਏ ਬੇਵਕੂਫ ਹੈ ਇਹ।
ਪਰਾਤ ਦੇ ਦੀ ਦੀ ਹੁੰਦੀ ਆ।
ਤੁਹਾਡੇ ਗਰੀਬਾਂ ਦੇ ਘਰ ਕੋਈ
ਟੱਬ ਹੋਊਗਾ ਉਹ ਪਾ ਉਹਦੇ ਤੇ ਰੱਖ ਦੇ।
ਮੈਨੂੰ ਚਾਹੇ ਯਾਰ ਉਹਦਾ ਕੌਣਾ ਚਾਹੇ ਯਾਰ।
ਇਹੀ ਰੋਣੇ ਵਾਲਾ ਕੰਮ।
ਉਹ
ਆਹ ਗੱਡੀ ਹਿਟਾਉਣੀ ਹੁਣ ਗਲਤੀ ਕਰੀ।
ਚਲੋ। ਬਸ ਬਸ ਬਸ।
ਨਹੀਂ ਨਹੀਂ ਇਹ ਇਹਦੇ ਵਿੱਚ
ਆ ਦੇਖ ਲੈ ਇੱਧਰ ਪ੍ਰੂਫ ਆ।
ਸਹੀ ਹੈ ਇਹ ਇਹ ਨਹੀਂ ਉਹ ਕਮਿਟਮੈਂਟ ਠੀਕ ਆ ਪਰ ਤੁਹਾਨੂੰ ਵੀਡੀਓ ਦੇ ਦਿਓ ਸਾਨੂੰ ਸਾਡਾ ਵੀ ਥੋੜਾ ਜਿਹਾ ਜਾਣ ਦਿਓ ਕਿਸੇ ਪਾਸੇ।
ਨਾ ਮੈਨੂੰ ਐਂ ਦੱਸਿਓ ਨਿਆਣੇ ਸਾਰਿਆਂ ਨੂੰ ਮੈਂ।
ਅਸੀਂ ਸਟੇਟਸ ਪਾ ਲਈਏ।
ਦਿੱਤੀ ਐ ਮੈਂ ਪਾਈ ਇਹਨਾਂ ਨੇ ਪੁੱਛੋ।
ਤੁਹਾਨੂੰ ਸਾਰਿਆਂ ਨੂੰ ਪੁੱਛਦੀ ਵੀ ਮੇਰਾ ਬੋਲ ਨਿਕਲ
ਪਾਤੀ? ਆ ਦੇਖ ਲਓ ਜੀਜੂ ਪਹਿਲਾਂ ਮਹਿੰਦੀ ਤੋਂ ਸਟਾਰਟ ਕਰਨਗੇ ਨਾ।
ਉਹ ਗਗਨ ਸਟੈਪ ਬਾय ਸਟੈਪ ਯਾਰ ਗਗਨ ਤੂੰ ਵੀ ਨਾ ਢਿੱਲ ਕਰਨਾ।
ਦੁਨੀਆ ਵੀ ਦੇਖੂ।
ਤੁਸੀਂ ਦੋਨੇ ਨਾ ਕੰਮ ਛੱਡ ਕੇ ਤਿੰਨੇ ਫ੍ਰੀ ਹੋ ਗਏ।
ਇੱਧਰ YouTube channel ਖੋਲ ਤੇ ਵੀਡੀਓ
ਨੱਚਦੀ ਵੀ ਸੀ।
ਫੋਨ ਕੱਢ ਲੈ ਕੇ ਲੱਗਿਆ ਹੋਇਆ।
ਵਿਗੜੀ ਆ ਦੇਖ ਲੈ ਤੁਸੀਂ ਕਹਿ ਦੋ ਵੀ
ਤੇਰਾ ਫੋਨ ਅੰਦਰ ਲੱਗਿਆ ਹੋਇਆ।
ਨਹੀਂ।
ਕਿਉਂ ਬਈ ਜੀ
ਲਾ ਦੋ।
ਚੱਲ ਫਿਰ ਤੁਹਾਡੇ ਵਿਚੋਲੇ ਨਾਲ
ਮਾਸੀ ਤੁਸੀਂ ਮਾਸੀ ਤੁਸੀਂ ਵੀਡੀਓ ਬਣਵਾਉਣੀ ਹੈ ਗੀਤ ਤਾਂ ਕੋਈ ਗਾ
ਬਣਦਾ ਪਿਆ ਨਾਰਮਲ ਵੀਡੀਓ ਨਾਰਮਲ ਆ ਮਾਸੀ ਜੀ ਕੋਈ ਚੱਕਰ ਨਹੀਂ। ਇਹ ਤਾਂ ਜੇ ਤੁਹਾਨੂੰ ਚਾਰ ਦਿਨ ਚਸਕਾ ਪੈ ਗਿਆ ਬੰਦਾ ਛੱਡਦਾ ਹੀ ਨਹੀਂ ਉਹ ਚੀਜ਼ ਇੰਨੀ ਵਧੀਆ।
ਮੈਂ ਮੈਂ ਤਾਂ ਇੱਧਰ ਨੂੰ ਆਈ ਨਹੀਂ ਜੇ ਮੈਨੂੰ ਆ ਆ ਜਾਂਦਾ ਮੈਂ ਕਿਤੇ ਨਹਿਲੇ ਤੇ ਦਹਿਲਾ ਸਿੱਟਣ ਤੇ ਖਾਲੀ ਰਹਿਣਾ ਤਾਂ ਮੈਂ ਤਾਂ ਸੀਬੋ ਮੰਗੂ ਮਾਰਨੇ ਤੇ ਬਹੁਤ ਬਹੁਤ।
ਦਾ ਹੋਣਾ ਦਾ ਮਾਸੀ
ਹਾਂ, ਕਹਿੰਦੇ ਹੁੰਦੇ ਤੇ ਇੱਕ ਮੈਨੂੰ ਦਰਦ ਲੱਗਿਆ ਕੁੜਤਾ ਪਜਾਮਾ ਪਾ ਕੇ ਨੀ ਇੱਕ ਮੈਨੂੰ ਦਰਦ ਲੱਗਿਆ।
ਪੂਰੀ ਸੁਣਾ।
ਪੂਰੀ ਨਹੀਂ ਆਉਂਦੀ ਹੈਗੀ ਪੁਰਾਣੀਆਂ ਨੇ ਇਹ।
ਅੱਛਾ।
ਗਿੱਧੇ ਚ ਨੱਚਦੀਆਂ ਹੁੰਦੀਆਂ ਸੀ।
ਅੱਛਾ।
ਕਾਲਾ ਕਾਲਾ। ਮੈਂ ਟੋਲਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ ਆ ਜਾ ਨਦੀ ਵਿੱਚ ਹੜ ਕੇ।
ਵਾਹ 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 ਮਾਸੀ।
ਸਹੀ ਹੈ ਮਾਸੀ।
ਮਾਸੀ ਮੈਂ ਤਾਂ ਰਾਤ ਨੱਚਦੀ ਸੀ ਉਵੇਂ ਕਰਨਾ ਸੀ। ਬਸ ਤੂੰ ਹਿੱਲਿਆ ਵੀ ਨਹੀਂ ਗਿਆ।
ਐਵੇਂ ਮਾਸੀ ਮੈਂ ਕਰਕੇ ਦਿਖਾਉਂਦੀ
ਹਾਂਜੀ।
ਇਹ ਮੁੰਡੇ ਖੁਸ਼ ਨਹੀਂ ਸੀ ਕਰਨੇ ਭਾਈ ਭਾਈ ਹੁਣ ਮੈਂ ਮੈਂ ਕਹਿਣੀ ਥੋੜੀ ਜਿਹੀ ਛੇਤੀ ਜਾ
ਇਹ ਛੇਤੀ ਜੰਮ ਗਈ। ਅਗਰ ਮਾਸੀ ਹੁਣ ਮੇਰੇ ਨਾਲ ਜੰਮਦੀ ਅੱਜ ਕੱਲ ਦੇ ਜ਼ਮਾਨੇ 'ਚ ਮੇਰੀ ਭੈਣ ਹੁੰਦੀ।
ਸਾਡਾ ਦੋਹਾਂ ਦਾ ਮੁਕਾਬਲਾ ਹੋਣਾ ਤਾਂ ਫਿਰ।
ਅਸੀਂ ਖੁੰਝੇ ਲਾ ਦੇਣੇ ਤੇ ਸਾਰੇ ਖੁੰਝੇ।
ਤੂੰ ਵੈਸੇ ਵੀ ਲਾ ਛੱਡੇ ਸਾਰੇ ਖੁੰਝੇ।
ਮੈਂ ਹੋਰ ਲਾ ਦੇਣੇ ਤੇ। ਹਨਾ ਮਾਸੀ? ਅਸੀਂ ਜਾਂਦੀ ਤਾਂ ਮਾਸਟਰ
ਹਾਂ ਮੈਂ ਲੱਗ ਜਾਂਦੀ।
ਤੂੰ ਲੱਗ ਵੀ ਜਾਂਦੀ
ਲੱਗ ਜਾਂਦੀ। ਮੈਂ ਦੇਖ ਲੈ ਇਹਦੇ ਪਰੋਂ ਹੁਣ ਗਾਣਾ ਲਿਖ ਲੈਂਦੀ ਆ।
ਹੂੰ।
ਵਿੰਗਾ ਟੇਢਾ।
ਹੂੰ।
ਲਿਖ ਕੇ ਫਿਰ ਮੈਨੂੰ ਆਪਣੇ ਗਾਣੇ ਦੀ ਸਮਝ ਆਉਂਦੀ ਆ।
ਅੱਛਾ ਜੀ।
ਫਿਰ ਜੇ ਮੈਂ ਗਾਉਣਾ ਹੈ ਫਿਰ ਮੈਂ ਸਾਰਾ ਹੀ ਉਹਦੇ ਪਰੋਂ ਜਿੱਥੋਂ ਭੁੱਲ ਗਈ ਉਹ ਦੇਖ ਕੇ ਆਪਣਾ ਗਾ ਲੈਣਾ।
ਮੇਰੇ ਕੋਲ ਦੋ ਪਈਆਂ ਉਹ ਸਾਰੀ ਹੋਈ ਹੋਣੀ ਹੈ
ਕੋਈ ਆ ਤੁਹਾਡੀ ਵੀਰਪਾਲ ਨੂੰ ਨਹੀਂ ਤਾਂ ਮੈਂ ਫੇਲ ਕਰ ਦੇਣੀ ਆ ਤੀਆਂ ਫੇਲ ਐ ਜਮਾਨੇ 'ਚ।
ਆ ਵੀਰਪਾਲ ਕੌਣ?
ਅੱਛਾ।
ਕੌਣ?
ਵੀਰਪਾਲ ਇੱਕ ਇੱਕ ਖਾਵਣੀ ਉਹਦੇ ਨਾਲ ਕਿਰ
ਠੀਕ ਆ।
ਪ- ਇੱਕ ਪਤਲੀ ਜੀ ਆ ਹੈ ਦੋਵੇਂ।
ਕੀ ਹੋਇਆ ਕਮਲ ਕਮਲ ਕੀ ਹੋਇਆ ਸੀ? ਵਿਚਾਰੀ ਨੂੰ ਨਾਲ ਕੋਈ ਪਾਣੀ ਫੜਾ ਰਿਹਾ। ਆਂਟੀ ਪੁੱਛੋ ਕਮਲ ਨੂੰ ਕੀ ਹੋਇਆ?
ਉਹ ਰਸੋਈ ਚ ਗਈ ਗਗਨ। ਮੈਂ ਕਿਹਾ ਗਗਨ ਦੀ ਪਾਣੀ ਦੇ ਦੂੰਗੀ ਪੀਣ ਨੂੰ। ਕਹਿੰਦੇ ਨਹਾਉਣ ਵਾਸਤੇ ਉੱਠਣਾ ਜਲਦੀ ਪੀ ਜੀ।
ਹਾਏ ਰੱਬਾ।
ਘੱਗਰੀ ਨਾ ਲਿਆਏ।
ਹੁੰਦੀ ਆ ਬਈ ਹੁਣ ਤੁਹਾਡੇ ਪਤਾ ਨਹੀਂ ਕਾਹਤੋਂ ਨਹੀਂ ਹੁੰਦੀ ਸਾਡੇ ਤਾਂ ਮੈਂ ਤਾਂ।
ਤਾਂ ਹੀ ਤਾਂ ਤਾਂ ਹੀ ਤਾਂ ਲਾਹ ਲੈ ਰਹੀ।
ਚੱਲ ਫਿਰ ਮੈਂ ਗਾਉਣੀ ਆ।
ਫਸ ਗਈ।
ਗਾਓ ਗਾਓ ਚਲੋ।
ਸਾਡੇ ਨਾਨਕੇ ਗਿਬ ਗਿਬ ਆਏ। ਸਾਡੀ ਕੁੱਤੀ ਨੂੰ ਘੱਗਰੀ ਨਾ ਲਿਆਏ। ਬਣਵਾ ਲਈ ਬਸ।
ਅੱਗੇ
ਤੇ ਬਿਨਾ ਘੱਗਰੀ ਹੀ ਰਹਿ ਗਏ। ਹਾਏ ਹਾਏ
ਹਾਏ ਹਾਏ।
ਕਮਲ ਦੇ ਘੱਗਰੇ ਦਾ ਕੱਟ ਪੀਸ ਲਿਆ ਹੋਵੇ ਇੱਕ ਸੇਮ ਡਿਜ਼ਾਈਨ ਦਾ
ਭਲਾ ਨੀ ਕਾਨੂੰ ਆਈਆਂ ਭਲਾ ਨੀ ਕਾਨੂੰ ਆਈਆਂ। ਮਗਰ ਤੇ ਆਏ ਲਾ ਦਿਓ ਚੰਗਾ।
ਠੀਕ ਹੈ।
ਪੂਰਾ ਹੋ ਜਾਣਾ।
ਜਿੰਨੀ ਬਾਤ ਤੇ ਘੱਗਰਾ ਨਾਲ ਲਿਆਈਆਂ।
ਕੁੱਤੇ ਨੂੰ ਘੱਗਰਾ ਨਾਲ ਲਿਆਈਆਂ ਆਪ ਆਈਆਂ ਆਈਆਂ ਐ ਕਰਦੇ ਵਿੱਚ।
ਆਪ ਘੱਗਰੇ ਪਾ ਕੇ ਆਈਆਂ ਆਪ ਬੜੇ ਬੜੇ ਘੱਗਰੇ ਪਾ ਕੇ ਆਈਆਂ।
ਹਾਂ।
ਸਾਡੀ ਕੁੱਤੀ ਨੂੰ ਘੱਗਰੇ ਨਾਲ ਲਿਆਈਆਂ ਦੋ ਵਾਰ ਕਹੇ ਦੇ ਉਹ ਗੀਤ ਬਣ ਜਾਣਾ ਤੁਹਾਡਾ ਤੁਹਾਨੂੰ ਮੈਂ ਦੱਸ ਤਾਂ ਮਾਸੀ ਬਹੁਤ ਕੁਝ ਜੋੜ ਲੈਂਦੀ ਆ।
ਠੀਕ ਹੈ ਜੀ।
ਜੇ ਮਾਸੀ ਕੋਲ ਟਾਈਮ ਹੁੰਦਾ ਨਾ ਆ ਤੇਰਾ ਕਿਆ ਜਿਹੜੇ ਤੁਸੀਂ ਬੁਲਾ ਬਣਾਉਂਦੇ ਐ। ਹਾਏ ਹਾਏ ਮੈਂ ਤਾਂ ਛੱਡ ਦਿੰਦੀ ਗੱਲਾਂ ਇਹਨਾਂ ਦੀਆਂ। ਹਾਂ। ਮੈਂ ਤਾਂ ਰੋਟੀ ਪਕਾਉਣ ਦੀ ਗੱਲ ਬਣਾ ਲਿਆ ਕਰਦੀ ਇਹਨਾਂ ਦੀ।
ਮੰਮੀ ਦੁੱਧ ਪਤੀ ਲਿਆ ਦੇ। ਬੜੀ ਲਾਚੀ ਪਾ
ਇੱਕ ਨੇ ਇੱਕ ਨੇ ਚੰਨੇ ਦੇ ਭਾਈ ਦਾ ਵਿਆਹ
ਵਿਆਹ ਹੈ ਉਹਦਾ ਨਖਰੇ ਚੱਕੋ ਪਹਿਲਾਂ ਅੱਜ।
ਰਿਸ਼ਤੇਦਾਰ ਦੀ
Last ਦਿਨ ਉਹਦਾ ਅੱਜ।
ਕਹਿੰਦੀ ਆਈ ਜਾਗੋ ਵਾਸਤੇ ਵੀ ਲੈ- ਲੈ ਕੇ ਆਉਣੇ ਘੱਗਰੇ ਜੇ। ਖਮਾਣੋ ਬੱਤਰੇ।
ਵੀ ਕਦੇ ਮੰਮੀ ਕਹਿਣਾ ਨਹੀਂ
ਨਾ ਬਾਈ।
ਸੁਣੋ ਪਤਾ ਲੱਗੇ ਕਮਲ ਸੁਣੋ ਪਤਾ ਲੱਗੇ।
ਬਾਈ ਥੋੜਾ ਲੜ ਵੀ ਉਹ ਤੋਂ ਬਾਅਦ ਲੜ ਚੱਲ ਫਿਰ ਗੋਲਗੱਪੇ ਖਾਣ ਚੱਲੀਏ।
ਗੱਲ ਸੁਣੋ।
ਨਾ ਭੱਬੇ। ਭਲਾ। ਹਾਂ ਭਲਾ ਹੀ ਭਲਾ। ਹਾਂ ਭੁੱਲਣਾ ਨਹੀਂ।
ਨਾ ਭਲਾ ਦਾ ਭਲਾ ਬੱਤੀ ਬਾਅਦ ਚ ਤਾਂ।
ਹਾਂ।
ਪਹਿਲਾਂ ਤਾਂ ਆਏ ਆ ਚਾਹੇ ਕੋਈ ਅਹ, ਗ- ਗਲਤੀ ਉਹਨਾਂ ਦੀ ਵੀ ਹੋਵੇ ਤਾਂ ਵੀ ਕਹਿਣਾ ਹੈ ਵੀ ਭੁੱਲ ਚੁੱਕ ਮਾਫ ਹੋ ਗਈ ਕਰੋ ਮੇਰੀ।
ਭੁੱਲ ਗਈ
ਪਹਿਲਾਂ ਆ ਗਿਆ ਬਾਕੀ ਉਹਦਾ
ਨਾ ਭੁੱਲ ਗਈ ਹੈ।
ਇਹਨੇ ਉਹਨਾਂ ਦੀ ਕਰਕੇ ਛੱਡ ਇਹਨੇ ਆਪਣੀ ਕਰਕੇ ਵੀ ਨਹੀਂ ਮੰਨਿਆ। ਤੁਸੀਂ ਤੁਸੀਂ ਉਹਨਾਂ ਦੀ ਗਲਤੀ ਤੋਂ ਮਾਫੀ ਮੰਗਾਉਂਦੇ ਹੋ ਤੂੰ।
ਜਦ ਤੈਨੂੰ ਪਤਾ ਹੀ ਹੈ ਤੁਸੀਂ ਜਾਣ ਕੇ ਲੱਗੇ।
ਸਭ ਨੇ ਸਭ ਨੇ ਉਹਨੇ ਛੱਡੋ ਸਾਡੇ ਪ੍ਰਾਹੁਣੇ ਨੇ ਸੁਣੀ। ਆਏ ਕਰੀ ਬੈਠਾ ਅੱਖ ਵੀ ਨਾ ਝਮਕੇ।
ਸੋਫਾ ਕਿੱਥੇ ਘਰ ਇਹਨੂੰ?
ਚੁੱਪ ਮੈਂ ਹੁਣ ਗਿੱਚੀ ਚ ਵੀ ਛੱਡੂ ਇਹਦੇ। ਹਾਂ।
ਨਾ ਚਾਹ ਮੇਰੇ ਉੱਤੇ ਪਾ ਦੇਣੀ ਇਹਨਾਂ ਨੇ।
ਹੁਣ ਹੁਣ ਤਾਂ ਇੱਧਰ ਨੂੰ ਮਾਸੀ ਆਈ ਸਾਹਮਣੇ।
ਮੈਂ ਗਲਾਸ ਆਏ ਕਰ ਲੈਣਾ।
ਇਹ ਤਾਂ ਛੱਡੂ।
ਇਹ ਚਿੱਟੜੀ ਆ ਫਿਰ ਹਾਂ, ਉਹ ਚਿੱਟੜੀ ਆ।
ਜਦ ਨਾ ਕੱਲ ਲੋੜ ਪੈਣੀ ਹੈ ਫਿਰ ਇਹ ਤੁਰ ਵੀ ਨਹੀਂ ਹੋਣਾ ਹੈਗਾ।
ਬੱਚੂ।
ਕੱਲ ਤੇਰੇ ਚੀਜ਼ ਹੋਈ ਜਾਣਾ ਮੇਰੇ
ਉੱਥੇ ਪਤਾ ਕਿਵੇਂ ਨਾ ਭਾਜੀ ਹੁੰਦੀ।
ਬੱਚੂ।
ਤਾਂ ਦੋਸਤਾਂ ਕਹਿੰਦਾ ਮੇਰਾ ਜਲੂਸ ਬਾਪੂ ਨੇ ਅੱਗੇ ਰੋਣਾ ਇਹਨੇ ਅੱਗੇ ਰੋਣਾ ਮੇਰੇ ਇੰਨਾ ਕਰੋ ਤੇ ਮੈਂ
ਮੈਂ ਬਾਪੂ ਮੈਂ ਬਾਪੂ ਬੇਬੇ ਤੇ ਪਹਿਲਾਂ ਹੋ ਜਾਣਾ ਹੈ।
ਹਾਂ ਇਹ ਅੱਖਾਂ।
ਰੋ ਨਹੀਂ ਸਕਦੀ ਤੁਹਾਨੂੰ ਮੈਂ ਮੈਡੀਕਲ ਜਾਂ ਕੁਝ ਵੀ ਲਗਾ ਲਾ ਜਿੰਨਾ ਵੀ ਰੋਂਗੀ ਮੇਰੀ ਅੱਖਾਂ ਉੱਪਰ ਸੁੱਜ ਜਾਣੀਆਂ।
ਤੂੰ ਰੋਈ ਉਹਨਾਂ ਤੋਂ ਹੱਸੀ ਜਾਏਂਗੀ ਰੋਈ ਜਾਏਂਗੀ ਹੱਸੀ ਜਾਏਂਗੀ।
ਇਹ ਤੂੰ ਸਾਡੇ ਰੋਈ ਜਾਣਦੀ ਤੂੰ
ਤੇਰੀ ਗੱਲਾਂ ਦੀ ਗਲੋ ਆਊਗਾ ਹੱਸ ਹੱਸ ਕੇ।
ਵੀ ਮੈਂ ਤਾਂ ਆਪਣੇ ਨਵੇਂ ਘਰ ਨੂੰ ਚੱਲੀ ਆ ਮੈਂ ਨਹੀਂ ਰੋਣਾ ਹੈਗਾ।
ਮੈਂ ਕਹਿੰਦਾ ਚੱਲ ਮਾੜੀ ਜਿਹੀ ਛੇਤੀ ਸਟਾਰਟ ਕਰਕੇ
ਕਹਿੰਦੀ ਜ਼ਿਆਦਾ ਨਾ ਰੋਇਓ ਕਹਿੰਦੀ ਮੈਂ ਹਰ ਹਫਤੇ ਆ ਜਾਇਆ ਕਰਨਾ ਕਹਿੰਦੀ ਫਿਰ ਗੁਰਪ੍ਰੀਤ ਨੇ ਦੇਖ ਕੇ ਰੋਇਆ ਕਰਨਾ ਵੀ ਹਰ ਹਫਤੇ ਆ ਜਾ
ਤੇ ਇਹਨੇ ਨਵੀਂ ਸਬਜ਼ੀ ਬਣਾਉਣੀ ਪੈਣੀ ਆ।
ਹਾਂ ਹਰ ਹਫਤੇ ਆ ਜਾਂਦੀ ਆ ਖਰਚਾ ਕਰਾਊਗੀ। ਵੈਸੇ ਇਹ ਵੀ ਹੈਗਾ ਹੁਣ ਤੇ ਆ ਵੀ ਜਾਇਆ ਕਰਨਾ ਹਫਤੇ
ਮੈਂ ਤਾਂ ਹਫਤੇ ਆ ਜਾਇਆ ਕਰਨਾ ਗੁਰਪ੍ਰੀਤ ਨੂੰ
ਮੇਰੀ ਗੱਲ ਰੋਜ਼ ਤਰੀ ਵਾਲੇ ਆਲੂ ਹੀ ਬਣਦੇ ਆ। ਵੀ ਦਹੀਂ ਵੀ ਲਿਆ ਕੇ ਰੱਖ ਦਿਓ ਆਲੂ ਦੀ ਸਬਜ਼ੀ ਦਹੀਂ ਵੀ ਪਾਉਂਦੀ ਆ। ਹਾਂ ਦਹੀਂ ਹੂੰ ਗਾੜੀ ਕਰਨ ਨੂੰ।
ਚਿਕਨ ਚ ਪਾਉਂਦੇ ਨਾ।
ਹਨਾ ਕਮਲ?
ਕਮਲ ਆਲੂਆਂ ਦੇ ਨਾਲ ਦਹੀਂ ਜ਼ਿਆਦਾ ਨਾਲ ਲਿਖਾ ਦੀ ਤੇ ਆਲੂ ਤਰੀ ਬਣਾਉਣੀ ਤੂੰ ਹਮੇਸ਼ਾ।
ਆਲੂ ਦੀ ਸਬਜ਼ੀ ਦਹੀਂ ਪਾਉਂਦੀ ਆ ਪੁੱਛੋ।
ਆਲੂ ਉਬਾਲ ਕੇ ਆਲੂ ਦੇ ਵਿੱਚ ਹੀ ਦਹੀਂ ਪਾ ਕੇ ਤੜਕਾ ਲਾ ਦੇਣਾ।
ਨਾ ਦੇਖੋ।
ਨਹੀਂ ਮੈਂ ਸਬਜ਼ੀ ਮੰਨ ਗਿਆ।
ਆਂਟੀ ਉਹਨੂੰ ਆਉਂਦੀ ਉਹ ਹੈ। ਉਹਨੂੰ ਆਉਂਦੀ ਹੀ ਉਹ ਹੈ।
ਆਉਂਦੀ ਆਲੂ ਵਾਲੀ ਤਾਂ- ਉਹ ਸੁਣ- ਸੁਣ ਤਾਂ ਲੈ ਜਿਹੜੀ ਗੱਲ ਆਪਾਂ ਰੋਜ਼ੇ ਕਹੀ ਜਾਂਦੀ ਸੀ ਤਰੀ ਵਾਲੀ ਖਾਣੀ ਆ ਮੈਂ ਤਾਂ ਕਿਰਨ ਨੇ ਦੱਸਿਆ ਗੱਲ। ਉਹ ਚ ਨਾ ਨਾ ਮਜ਼ਾਕ ਨਹੀਂ।
ਮਜ਼ਾਕ ਨਹੀਂ ਆਉਂਦੀ ਆਲੂ ਵਾਲੀ ਸਬਜ਼ੀ ਹੋਰ ਕੋਈ ਆਉਂਦੀ ਨਹੀਂ।
ਕਹਿੰਦੀ ਜਿੱਦਾਂ ਦੀ ਮੈਂ ਕਹਿੰਦੀ ਕਹੀ ਗਈ ਆ ਜਾ ਬਾਹਰ।
ਪੁੱਛ ਲਓ ਉਹਨੂੰ ਪੁੱਛ ਲਓ। ਉਹਨੂੰ ਪੁੱਛੋ ਤੁਸੀਂ।
ਉਹ ਆਪ ਨਹੀਂ ਮੰਨ ਗਈ।
ਪੁੱਛੋ ਤਾਂ ਸਹੀ ਉਹਨੂੰ ਪੁੱਛੋ। ਕਮਲ ਦੱਸ।
ਕਹਿਣਾ ਇਹ ਤਾਂ ਭਿੰਡੀਆਂ ਕਰੇਲੇ ਬਣਾ ਕੇ ਖਾ।
ਪਿੰਡੀਆਂ ਜਿਹੜੇ ਪਾਣੀ ਪਾ ਦੇਣਾ।
ਮੈਂ ਤਾਂ ਮਾੜਾ ਜਿਹਾ ਕਿਹਾ।
ਫੋਨ ਤੇ ਰਿਚਾਰਜ ਕਰ ਲਿਆ ਕਰ ਤੂੰ ਚਾਰਜ ਰੱਖਿਆ ਕਰ ਮੈਂ ਤੈਨੂੰ ਫੋਨ ਕਰ ਲਿਆ ਕਰ।
ਉਹ ਮੇਰਾ ਨੰਬਰ ਲੈ
ਔਰ ਇੱਕ ਮਹੀਨਾ ਨਹੀਂ ਚੱਲਣਾ ਬਾਈ। 15 ਤਰੀਕ ਨੂੰ ਨੰਬਰ 14 ਨੂੰ ਰਾਤ ਨੂੰ ਆ ਕੇ 8 ਵਜੇ ਤੋਂ ਪਹਿਲਾਂ ਆਪਣਾ ਫੋਨ ਲੈ ਲਈ।
ਉਹ ਤਾਂ ਨਹੀਂ ਹੋ ਸਕਦਾ।
ਭਾਈ ਮਾਂ ਨਾਲ ਗੱਲ ਵੀ ਕਰਨੀ ਆ ਉਹਨੇ।
ਤੜਕੇ ਲਾਣ ਵੇਲੇ ਐਮਰਜੈਂਸੀ।
ਹਾਂ।
ਪਹਿਲੇ 15 ਦਿਨ ਤਾਂ ਦੁੱਖ ਕਰਨੇ ਆ।
ਦੁੱਖ ਕਰਨੇ ਆ।
ਮਾਸੀ ਸਬਜ਼ੀ ਦਾਲ ਨੂੰ ਤਾਂ ਤੜਕੇ ਟਾਈਮ ਤਾਂ ਲਾਉਂਗੀ ਉਹ
ਉਹ ਸਭ ਕੁਝ ਉਹ ਤੇ ਸਿਖਾਉਂਦੀਆਂ ਨੇ। ਹੁਣ ਤਾਂ ਕੁੜੀਆਂ ਵੀ ਪਾਗਲ ਹੋਣਗੀਆਂ ਜਿਹੜੀਆਂ ਨਹੀਂ
ਆਉਂਦੀ ਹੋਣੀ ਉਹਨੇ ਕਹਿੰਦਾ ਇੰਨੇ ਕੁ ਤੱਤਾ ਉਹ ਤੜਕੇ ਚ ਪਾਣੀ ਪਾਓ ਉਹਨੇ ਭਰ ਕੇ ਪਾਣੀ ਪਾ ਲੈਣਾ।
ਰਾਤ ਹੁਣ ਤੱਕ ਤਾਂ ਸਹੁਰੇ ਕੋਲ ਵੀ ਗੱਲ ਪਹੁੰਚ ਗਈ।
ਮੈਂ ਤਾਂ ਆਪ ਇਹ ਸੋਚੀ ਜਾਂਦਾ ਅੰਦਰ ਕੱਲੇ ਹੁੰਦਾ।
ਜੇ ਚੱਲ ਪਟੇ ਤਾਂ ਬਹੁਤ ਜਾਣਦੀ ਆ।
ਐਗ ਰੋਲ ਖੜਾਇਆ ਨੇ ਬਣਾ ਕੇ। ਵਧੀਆ ਬਣਿਆ।
ਐਗ ਕੜੀ।
ਐਗ ਕੜੀ ਤੋਂ ਬਿਨਾਂ ਐਗ ਰੋਲ ਵੀ
ਦਹੀਂ ਤਾਂ ਨਹੀਂ ਪਾਇਆ ਉਹ ਚ ਦੱਸੋ ਬਸ। ਦਹੀਂ ਤਾਂ ਨਹੀਂ ਪਾਇਆ।
ਸ਼ੱਕਰ ਸ਼ੱਕਰ ਰੋਲ ਵੀ ਬਣਾਇਆ ਵਾ ਤਾਂ ਮੈਂ ਖਾਦਾ ਮੈਂ ਸਮਾਨ ਬਣਾਇਆ ਹੁੰਦਾ ਤਾਂ ਜਿਹੜੀ ਚੀਜ਼ਾਂ ਆਉਂਦੀਆਂ ਉਹ ਆਉਂਦੀਆਂ। ਦੋ ਕੋਲ ਤਾਂ ਸ਼ੱਕਰ ਵੀ ਮੰਗਾਉਣੀ ਪੈ
ਆਪੇ ਸਿਖਾ ਲੈਂਦੀ ਐ ਸਾਡੇ ਮਾਮੇ ਦੀ ਬਹੂ ਨੂੰ ਵਿਚਾਰੀ ਨੂੰ ਕਾਸੇ ਦਾ ਨਹੀਂ ਪਤਾ।
ਰੋਟੀ ਪਾਣੀ ਤਾਂ ਮੇਰੀ ਤੇ ਆਉਂਦਾ ਤਾਂ ਕਿ ਪੜਨ ਤੇ
ਸ਼ੱਕਰ ਪਾ
ਆਂਟੀ ਕਿਹੜੀਆਂ ਆਈਟਮਾਂ ਆਲੂ ਹੀ ਆ ਐਟ
ਤੁਸੀਂ ਤੁਸੀਂ ਉਹੀ ਆਲਜੀ ਜਾਂਦੇ ਕੜਾਹ ਸਕਾ ਦੀ ਕੜਾਹ ਸਕਾ ਦੀਏ ਸ਼ੱਕਰ ਸ਼ੱਕਰ ਰੋਲ ਚ
ਹਾਏ ਹਾਏ
ਆਉਂਦਾ ਇਹਨੂੰ
ਕੜਾਹ ਕਿਉਂ ਸਿਖਾਉਣਾ ਸ਼ੱਕਰ ਵਾਲੀ ਸਹੀ।
ਰੋਟੀ ਰੋਟੀ ਵੇਲ ਕੇ ਵਿੱਚ ਖਾਦੀ ਇੱਕ ਰੋਟੀ ਪਹਿਲਾਂ ਵੇਲ ਲੈਂਦੀ ਆ ਵਿੱਚ ਸ਼ੱਕਰ ਪਾ ਕੇ ਇੱਕ ਉੱਤੋਂ ਉਹਦਾ ਤੋਂ ਚੇਪ ਕੇ ਨਾ ਬਾਅਦ ਚ
ਉਹਨੂੰ ਗੋਲ ਕਰਕੇ।
ਜਿਵੇਂ ਸਪਰਿੰਗ ਰੋਲ ਕਰਨੇ ਉਹ ਕੱਟ ਲੈਂਦੀ ਆ।
ਪਹਿਲਾਂ ਇੱਕ ਸਾਈਡ ਤੇ ਤਾਂ ਵਿੱਚ ਰੋਟੀ ਪਾ ਲਈ ਤੇ ਦੂਜੀ ਤੇ ਪਾ ਕੇ ਥੋੜਾ ਜਿਹਾ ਉਹ ਕਰਕੇ ਸ਼ੱਕਰ ਕੇ ਉਹ ਕੌਲੀ ਚ ਬਣਾ ਕੇ ਉਹਦੇ ਉੱਪਰ ਚੰਗੀ ਤਰ੍ਹਾਂ ਫੇਰ ਕੇ ਉਹਨੂੰ ਰੋਲ ਕਰਕੇ ਰਾੜ ਕੇ ਕੱਟ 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 ਕੱਟ
ਮੈਨੂੰ ਕਹਿੰਦੀ ਕਰ ਦਿਓ ਮੈਂ ਹੋਰ ਵੀ ਦੱਸ
ਇਹਨੂੰ ਮੈਂ ਕਿਹਾ ਮੇਰੇ ਕੱਟ ਦੇ ਨੇ ਜ਼ਰੂਰ ਕੱਟ
ਇਹ ਕਹਿੰਦੀ ਮੈਂ ਬਣਾਉਣਾ ਐਗ ਰੋਲ। ਅਸੀਂ ਕਿਹਾ ਵੀ ਆਪਾਂ ਆਮਲੇਟ ਬਣਾ ਕੇ ਬ੍ਰੈਡਾਂ 'ਚ ਭਰ ਕੇ ਦੋਵੇਂ ਖਾਂਦੇ ਆ। ਇਹ ਬ- ਲੱਗ ਗਈ ਆਪਣਾ ਐਗ ਰੋਲ ਤਿਆਰ ਕਰਨ। ਮੈਨੂੰ ਕਹਿੰਦੀ ਵੀਰੇ ਐਗ ਰੋਲ ਕੱਟ ਦੇ। ਮੈਂ ਕਰਦਾ ਕੱਟਣ ਲੱਗਿਆ। ਉਹ ਥੱਲੇ ਗਿਰ ਗਈ। ਮੈਂ ਚੱਕਿਆ ਮੈਂ ਮੈਂ ਕੋਈ ਨਹੀਂ ਕੁਝ ਨਹੀਂ ਹੋਇਆ।
ਮਾਸੀ ਤੇਰੀ ਧੀ ਆ ਮੈਂ ਇਹਨੂੰ ਕਹਿਣਾ ਵੀਰੇ ਮਾੜੀ ਜਿਹੀ ਸੂਆ ਦੀ ਭੁੱਖੀ ਬੈਠੇ ਜਾਈ ਉਸ ਵਿੱਚ ਮੈਗੀ ਬਣਾ ਕੇ। ਮੈਂ ਖਾਲੀ ਗਲਾਸ ਬਣਾਈ।
ਐਨੇ ਪਤਾ ਕੀ ਕਰਨਾ? ਵੀਰੇ ਆਫਿਸ ਤੋਂ ਆਈ ਆ। ਵੀਰੇ ਮੈਂ ਮੈਗੀ ਬਣਾ ਲਾ।
ਵੀਰੇ ਮਾੜੀ ਜਿਹੀ ਚਾਹ ਰੱਖੀ ਮੈਂ ਆ ਗਈ ਬਸ ਆਹ ਲੋਕ ਲਾ ਕੇ ਆ ਰਹੀ ਹੈ ਵੀਰੇ।
ਨਹੀਂ ਮੈਂ ਸਾ- ਜਣੀ ਐ- ਐ ਉਹ ਅੱਜ ਜਿੱਦਣ ਸਬਜ਼ੀ ਬਣਾਉਂਦੀ ਰਹੀ ਹੈਲਪ ਕਰਵਾਉਂਦੀ ਰਹੀ ਹੈ ਮੇਰੇ ਤੇ ਨਾਲ।
ਵੀਰੇ ਕੁਛ ਵੀ ਐਨੀ ਵਧੀਆ ਤੈਨੂੰ ਸ-
ਆਲੂ ਦੀ ਤਾਂ ਸਬਜ਼ੀ ਖਵਾਈ ਆ ਇੰਨੀ ਵਧੀਆ ਤੈਨੂੰ ਸਬਜ਼ੀ ਖਵਾਤੀ।
ਸਾਂਝੀ ਬਣਾਉਂਦੇ ਰਹੇ ਆ।
ਸਬਜ਼ੀ ਬੇਸ਼ੱਕ ਆਲੂ ਆਂਦੀ ਅੰਦਰ
ਪੁਆਇੰਟ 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 ਮੈਨੂੰ ਇਹ ਦੱਸ।
ਇਹਨਾਂ ਬਿੱਟੂ ਨੂੰ
ਮੰਮੀ ਇਹ ਪਾਣੀ ਦੇ ਵਿਚੋਲੇ ਚਲੇ ਗਏ ਨਾ ਤਾਂ ਪਾਣੀਆਂ ਮਾਰ ਦੇਣੀਆਂ ਸੀ
ਮੇਰੀ ਗੱਲ ਤੇ ਸੁਣ ਲਓ ਜਿਹੜਾ ਇੰਨਾ ਆਲੂ ਮੈਨੂੰ ਤਾਂ ਪਤਾ ਹੀ ਨਹੀਂ ਇੰਨਾ ਆਲੂ ਚੱਲਦੇ ਜਿਹੜੇ ਇੰਨਾ ਆਲੂ ਚੱਲਦੇ ਤੂੰ ਮੈਨੂੰ ਇਹ ਦੱਸ ਤੂੰ
ਵਾਰ ਤਾਂ ਖਾਧੀ ਆ।
ਜੀਰੇ ਵਾਲਾ ਪਾਣੀ ਮੰਗਦੇ ਬਹੁਤ ਮਿਸ
ਉਹ ਉਹ ਸਵੇਰ ਉਹ ਸਵੇਰ ਸਵੇਰੋਂ ਹੋਰ ਇੱਕ
ਉਹਦਾ ਤਾਂ ਪਾਣੀ ਬਹੁਤ ਸਵਾਦ ਹੁੰਦਾ।
ਲੱਗਿਆ।